16 ਲੱਖ ਰੁਪਏ ਖਰਚ ਕੇ ਮਾਪਿਆਂ ਨੇ ਪੁੱਤ ਭੇਜਿਆ ਸੀ ਇੰਗਲੈਂਡ ਤੇਰਾ ਪੁੱਤ ਸਰਦਾਰ ਕਿਤੇ ਸੋਹ ਤੇ ਇੰਗਲੈਂਡ ਤੋਂ ਪੁੱਤ ਦੀ ਆਈ ਮੌਤ ਦੀ ਖਬਰ ਨੇ ਬੁੱਢੇ ਮਾਪਿਓ ਦੀ ਕਰ ਦਿੱਤੀ ਦੁਨੀਆ ਹੀ ਸੁੰਨੀ ਆਪਣੇ ਪੁੱਤ ਨੂੰ ਆਖਰੀ ਵਾਰ ਦੇਖਣ ਦੇ ਲਈ ਮਾਪਿਓ ਲਗਾ ਰਿਹਾ ਕੇਂਦਰ ਸਰਕਾਰ ਤੋਂ ਮਦਦ ਦੀ ਕੋਹਾੜ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੋਕਾ ਰਹੇ ਨੇ ਕਿਉਂਕਿ ਪੰਜਾਬ ਦੇ ਨੌਜਵਾਨ ਮੰਨਦੇ ਨੇ ਕਿ ਪੰਜਾਬ ਦੇ ਵਿੱਚ ਨੌਕਰੀਆਂ ਦੀ ਕਮੀ ਹੈ ਅਤੇ ਜੇਕਰ ਕਿਸੇ ਨੇ ਚੰਗਾ ਭਵਿੱਖ ਬਣਾਉਣਾ ਹੈ ਜਾਂ ਤਾਂ ਉਸ ਨੂੰ ਸਰਕਾਰੀ ਨੌਕਰੀ ਮਿਲ ਜਾਵੇ ਨਹੀਂ ਉਹ ਵਿਦੇਸ਼ ਚਲਾ ਜਾਵੇ ਬਹੁਤੇ ਨੌਜਵਾਨ ਵਿਦੇਸ਼ ਦਾ ਰਸਤਾ ਚੁਣਦੇ ਨੇ ਕਿਉਂਕਿ ਸਰਕਾਰੀ ਨੌਕਰੀ ਵੀ ਮਿਲਣੀ ਅਸੰਭਵ ਹੋ ਜਾਂਦੀ ਹੈ ਇਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਗਏ ਨੌਜਵਾਨਾਂ ਦੀਆਂ ਮੰਦਭਾਗੀਆਂ ਖਬਰਾਂ ਆਏ ਦਿਨ ਆਉਂਦੀਆਂ ਨੇ ਅਤੇ ਇਹ ਖਬਰਾਂ ਪੰਜਾਬ ਵਿੱਚ ਵਸਦੇ ਪਰਿਵਾਰਾਂ ਨੂੰ ਝੰਡੋੜ ਕੇ ਰੱਖਦੀਆਂ ਨੇ ਤਾਜ਼ਾ ਮਾਮਲਾ ਬਟਾਲਾ ਦੇ ਪਿੰਡ ਤਲਵੰਡੀ ਭਰਤ ਤੋਂ ਸਾਹਮਣੇ ਆਇਆ ਹੈ ਜਿੱਥੋਂ ਦੇ ਰਹਿਣ ਵਾਲੇ 35 ਸਾਲਾ ਨੌਜਵਾਨ ਦੀ ਇੰਗਲੈਂਡ ਦੇ ਵਿੱਚ ਹਾਟੈਕ ਦੇ ਕਰਕੇ ਮੌਤ ਹੋ ਗਈ ਹੈ ਦੱਸਿਆ ਜਾਂਦਾ ਹੈ ਕਿ 2009 ਦੇ ਵਿੱਚ ਨੌਜਵਾਨ ਤਲਵਿੰਦਰ ਸਿੰਘ ਇੰਗਲੈਂਡ ਦੀ ਧਰਤੀ ਦੇ ਉੱਤੇ ਆਪਣਾ ਚੰਗਾ ਭਵਿੱਖ ਬਣਾਉਣ ਦੇ ਲਈ ਗਿਆ ਸੀ ਅੱਜ ਇਸ ਨੂੰ 14 ਸਾਲ ਹੋ ਗਏ ਹਨ ਇੰਗਲੈਂਡ ਗਏ ਨੂੰ ਅਤੇ 14 ਸਾਲਾਂ ਤੋਂ ਇਹ ਪਿੰਡ ਵਾਪਸ ਨਹੀਂ ਪਰਤਿਆ 2009 ਦੇ ਵਿੱਚ ਪੁੱਤ ਨੂੰ ਜਹਾਜ਼ ਚੜਾਉਣ ਵੇਲੇ ਮਾਂ ਨੇ ਦੇਖਿਆ ਸੀ ਅਤੇ ਉਸ ਤੋਂ ਬਾਅਦ ਹੁਣ ਮਾਂ ਅਕੀਲੀ ਵਾਰ ਪੁੱਤ ਨੂੰ ਦੇਖਣ ਦੇ ਲਈ ਦੁਹਾਈਆਂ ਪਾ ਰਹੀ ਹੈ ਅੱਜ ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲਾ ਜਿਨ੍ਹਾਂ ਦਾ ਗੱਭਰੂ ਜਵਾਨ ਪੁੱਤ ਇਸ ਦੁਨੀਆ ਤੋਂ ਜਹਾਨੋ ਤੁਰ ਜਾਵੇ ਉਸ ਮਾਂ ਬਾਪ ਦੀ ਤਾਂ ਕਹਿੰਦੇ ਦੁਨੀਆ ਹੀ ਉੱਜੜ ਜਾਂਦੀ ਹੈ ਇਹ ਬੇਵਸ ਮਾਪਿਓ ਅੱਜ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ ਤੇ ਕਹਿ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ লাশ ਪੰਜਾਬ ਉਹਨਾਂ ਦੇ ਘਰ ਲਿਆਂਦੀ ਜਾਵੇ ਤਾਂ ਜੋ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕਣ ਅਤੇ ਉਸ ਦਾ ਅੰਤਿਮ ਰਸਮਾਂ ਦੇ ਨਾਲ ਅੰਤਿਮ ਸੰਸਕਾਰ ਕਰ ਸਕਣ ਮੈਂ ਨੌ ਚ ਭੇਜਿਆ ਸੀ ਖੀਰ ਦੇ ਨੌ ਦੀ ਨੌ ਦੇਖੀ ਅਜੇ 14 ਸਾਲ ਮੇਰੇ ਪੁੱਤਰੋਂ ਗਏ ਨੂੰ ਹੋ ਗਏ ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਖੱਲੇ ਬਾਹਰ ਫੇ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਸਰਕਾਰ ਨੂੰ ਹੀ ਦੇਤੀ ਆਖੜਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਹਾਂ ਮੈਂ ਪੇਪਰ ਬਣਾਉਣ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ ਮੰਮੀ ਇੱਕ ਮਹੀਨਾ ਹੀ ਆ ਸਿਰਫ ਨਵੇਂ ਸਾਲ 'ਚ ਮੈਂ ਆ ਜਾਣਾ ਮਿਆਂਣ ਕੇ ਨਾ ਕੁਝ ਕਰੂੰਗਾ ਮੈਂ ਨਾ ਵੇਖਿਆ ਕਰਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚੱਲ ਉਧਰ ਹੀ ਰਿਆ ਪੂਰੀ ਕਰਨ ਕਰ ਲਾ ਮੈਂ ਮਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲਊਗਾ ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਚੰਗਾ ਭਲਾ ਨਾ ਕੋਈ ਦੁੱਖ ਨਾ ਕੋਈ ਤਕਲੀਫ ਫੇਰ ਕੋਤਨ ਕੋਈ ਨਹੀਂ ਮੇਰੇ ਪੁੱਤ ਨਾਲ ਜੱਕ ਦਾ ਵੀ ਗੱਲਾਂ ਕਰਦਾ ਕਰਦਾ 9 ਵਜੇ ਮੈਨੂੰ ਫੋਨ ਆਉਂਦਾ ਵਾ 12 ਵਜੇ ਸਾਸ ਨੂੰ ਆਉਣ ਡਿਆ ਵਾ ਉਨੂੰ ਨਹੀਂ ਪਤਾ ਮੇਰੇ ਪਤਨਾ ਕੀ ਵਾਪਰਨੀ ਹੈ ਕੀ ਨਹੀਂ ਮੇਰੀ ਸਰਕਾਰ ਗਾੜੀ ਇਹੋ ਪੀਲਾ ਮੈਂ ਤੇ ਘਰ ਧੋਤਾ ਹੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ ਆਪੇ ਪ੍ਰਕਾਰ ਦੀ ਜ਼ਿੰਦਗੀ ਸਵਾਰ ਲਊਗਾ ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੜ ਕੇ ਆਪਣੇ ਪੁੱਤ ਨੂੰ ਬਾਰ ਕਰ ਲਿਆ ਮੈਂ ਪੋਰੀਆ ਪੋਰੀਆ ਕਰਕੇ ਕੱਲਿਆ ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ ਅਗਰ ਤੈਰਾ ਮੇਰੀ ਸਰਕਾਰ ਨੂੰ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਵਾਰ ਲੈੰਡਾ ਜਾਵੇ ਤੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪਿਆਰੀ ਨਾ ਮੇਰਾ ਕੋਈ ਬੰਨਾ ਸਾਡਾ ਬੇਟਾ ਤਿਲਵਿੰਦਰ ਸਿੰਘ 2009 ਨੂੰ ਇੰਗਲੈਂਡ ਗਿਆ ਸੀ ਇੰਗਲੈਂਡ ਗਿਆ ਸੀ ਪਰ ਉੱਥੇ ਇੰਨੇ ਹਾਲਾਤ ਨਹੀਂ ਸੁਧਾਰ ਸਕਿਆ ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਲੀ ਬੋਰਡ ਦੇ ਵਿੱਚ ਬੈਰਮਲ ਦੇ ਅਧਦੇ ਤੇ ਨੌਕਰੀ ਕੀਤੀ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਵੀ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਉਹਨੂੰ ਮੈਂ ਇੰਗਲੈਂਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਤੇ ਉਹ ਉਸ ਨੂੰ ਹਟੈਕ ਨਾਲ ਮੌਤ ਹੋ ਗਈ। ਫਿਰ ਅਸੀਂ ਘਰ ਦੇ ਜੀਆਂ ਨੂੰ ਮਠਾਲਿਆ। ਤੇ ਤੁਸੀਂ ਇੱਕ ਫੋਨ ਨਹੀਂ ਚੁੱਕਿਆ ਜਾਂ ਆਪ ਕੋ ਫੋਨ ਮਿਲਵਾਉਂਦਿਆ। ਤੇ ਉਹਦੀ ਮੌਤ ਹੋ ਚੁੱਕੀ ਹਟੈਕ ਦੇ ਨਾਲ। ਫਿਰ ਅਸੀਂ ਬਾਹਰੋਂ ਫੋਨ ਲਾਇਆ ਤੇ ਫਿਰ ਪਤਾ ਕੀਤਾ। ਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਵੀ ਹਾਂ ਠੀਕ ਉਹਦੀ ਮੌਤ ਹੋ ਗਈ। ਆ ਗਏ ਲੋਕ। ਕਰਦੇ ਹਾਲਾਤ ਇਹ ਨੂੰ ਸੁਧਾਰ ਰਹੇ 14 ਸਾਲਾਂ ਜੀ 14 ਸਾਲਾਂ ਦੇ ਇਹ ਕਰਦੇ ਹਾਲਾਤ ਨੂੰ ਸੁਧਾਰ ਸਕੇ ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰਿਆਂ ਲਾਤੀ ਉਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਵੇਖੋ ਸਾਰੇ ਠੱਠੇ ਆ ਬਾਲਿਆਂ ਦੇ ਮਕਾਨ ਨੇ ਤੇ ਸਾਰੇ ਠੱਠੇ ਹੋਏ ਆ ਕੀ ਪੀਲ ਕੀ ਕਰਦੇ ਆਹੀਂ ਪੀਲ ਕਰਦੇ ਗਵਰਨਮੈਂਟ ਗਾੜੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ ਤੇ ਕੋਈ ਇਹਨੇ ਸਰਕਾਰ ਨੇ ਵੀ ਸਾਡੀ ਅਜੇ ਤੱਕ ਮਾਇਤ ਨਹੀਂ ਕੀਤੀ ਨਾ ਅਜੇ ਤੱਕ 3 ਦਿਨ ਹੋ ਗਿਆ ਅਜੇ ਤੱਕ ਸਾਡੇ ਕੋ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋ ਕਹਿੰਦੇ ਨੇ ਸਾਡੀ ਸਾਰ ਨਹੀਂ ਰਹੀ ਧਿਆਨ ਕੇ ਠੀਕ